ਮਾਂ ਤੇ ਪੁੱਤ ਦੇ ਰਿਸ਼ਤੇ ਨੂੰ ਦੁਨੀਆ ਦਾ ਸਭ ਤੋਂ ਕੀਮਤੀ ਰਿਸ਼ਤਾ ਮੰਨਿਆ ਜਾਂਦਾ ਹੈ ਅਤੇ ਮਾਂ ਦਿਵਸ ਤੇ ਇਸ ਪਵਿੱਤਰ ਰਿਸ਼ਤੇ ਦੀ ਸ਼ਾਨ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਜਦੋਂ ਇੱਕ ਪੁੱਤ ਜਿਹੜਾ ਹੈ ਆਪਣੀ ਮਾਂ ਦੇ ਕੋਲ ਪਹੁੰਚਣ ਤੇ ਉਸ ਦੇ ਨਾਲ ਇਹ ਤਿਉਹਾਰ ਮਨਾਉਣ ਦੀ ਇੱਛਾ ਰੱਖਦਾ ਹੈ। ਪਰ ਇੱਕ ਮਾਂ ਅਜਿਹੀ ਵੀ ਹੈ ਜਿਸ ਨੇ ਆਪਣੇ ਪੁੱਤ ਨੂੰ ਜਿਹੜਾ ਹੈ ਮਾਂ ਦਿਵਸ ਦੇ ਦਿਨ ਤੇ, ਯਾਨੀ ਕਿ 27 ਸਾਲਾ ਇਕਲੌਤੇ ਪੁੱਤਰ ਨੂੰ ਜਿਹੜਾ ਹੈ ਦੇਸ਼ ਦੇ ਲਈ ਕੁਰਬਾਨ ਕਰ ਦਿੱਤਾ ਸੀ। ਮਾਂ ਦਿਵਸ ਤੇ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਅਤ ਪਰਿਸ਼ਦ ਦੇ ਮੈਂਬਰ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ ਦੀ ਅਗਵਾਈ ਹੇਠ 2018 ਵਿੱਚ ਮਾਂ ਦਿਵਸ ਵਾਲੇ ਦਿਨ ਜੰਮੂ ਕਸ਼ਮੀਰ ਦੇ ਪੁਲਵਾਮਾ ਸੈਕਟਰ ਦੇ ਵਿੱਚ ਪਾਕ ਸਿਖਲਾਈ ਪ੍ਰਾਪਤ ਅੱਤਵਾਦੀਆਂ ਦੇ ਨਾਲ ਲੜਦੇ ਸਮੇਂ ਛਾਤੀ ਵਿੱਚ ਗੋਲੀ ਲੱਗਣ ਕਾਰਨ ਸ਼ਹੀਦ ਹੋਏ ਸੀਆਰਪੀਐਫ ਦੀ 182 ਬਟਾਲੀਅਨ ਦੇ ਕਾਂਸਟੇਬਲ ਮਨਦੀਪ ਕੁਮਾਰ ਦੇ ਘਰ ਪਿੰਡ ਖੁਦਾਦਾਪੁਰ ਪਹੁੰਚੇ ਅਤੇ ਉਹਨਾਂ ਦੀ ਮਾਂ ਕੁੰਤੀ ਦੇਵੀ ਨੂੰ ਸਨਮਾਨਿਤ ਕੀਤਾ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਮਨੋਬਲ ਵੀ ਜਿਹੜਾ ਵਧਾਇਆ। ਤੇ ਉੱਥੇ ਹੀ ਕਾਂਸਟੇਬਲ ਮਨਦੀਪ ਕੁਮਾਰ ਦੇ ਸੱਤਵੇਂ ਸ਼ਹੀਦੀ ਦਿਵਸ ਤੇ ਆਯੋਜਿਤ ਸ਼ਰਧਾਂਜਲੀ ਸਮਾਰੋਹ ਨੂੰ ਸੰਬੋਧਿਤ ਕਰਦਿਆਂ ਸ਼ਹੀਦ ਪਰਿਵਾਰ ਸੁਰੱਖਿਅਤ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਵਿੱਕੀ ਭਾਵੁਕ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਮਨਦੀਪ ਦੀ ਸ਼ਹੀਦੀ ਦਿਵਸ ਤੇ ਉਹਨਾਂ ਦੀ ਕੌਂਸਲ ਵੱਲੋਂ ਜਿਹੜਾ ਹੈ ਆਯੋਜਿਤ ਮਾਂ ਦਿਵਸ ਸਮਾਰੋਹ ਅੱਜ ਸਹੀ ਅਰਥਾਂ ਵਿੱਚ ਸਾਰਥਕ ਹੋ ਗਿਆ, ਕਿਉਂਕਿ ਇਸ ਸਮਾਰੋਹ ਵਿੱਚ ਅਸੀਂ ਇੱਕ ਬਹਾਦਰ ਪੁੱਤਰ ਦੀ ਬਹਾਦਰ ਮਾਂ ਨੂੰ ਸਨਮਾਨਿਤ ਕੀਤਾ ਹੈ, ਜਿਸ ਨੇ ਰਾਸ਼ਟਰ ਦੀ ਵੇਦੀ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਤੇ ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਮਾਂ ਪਿਆਰ ਦਾ ਰੂਪ ਹੈ ਤੇ ਜਿਸ ਦਾ ਦਰਜਾ ਪਰਮਾਤਮਾ ਦੇ ਬਰਾਬਰ ਹੈ, ਪਰ ਧੰਨ ਹੈ ਇਹ ਬਹਾਦਰ ਮਾਂ ਜਿਸ ਨੇ ਆਪਣੇ ਪੁੱਤ ਦੀ ਕੁਰਬਾਨੀ ਜਿਹੜੀ ਹੈ ਉਹ ਦਿੱਤੀ ਹੈ, ਜੋ 7 ਸਾਲ ਪਹਿਲਾਂ ਹੀ ਮਾਂ ਦਿਵਸ ਤੇ ਤਿਰੰਗੇ ਵਿੱਚ ਲਪੇਟਿਆ ਹੋਇਆ ਵਾਪਸ ਆਇਆ ਸੀ ਤੇ ਉਸਨੇ ਆਪਣੇ ਮੋਢਿਆਂ ਤੇ ਵਿਦਾਇਗੀ ਦੇ ਕੇ ਸ਼ਹੀਦ ਦੀ ਬਹਾਦਰ ਮਾਂ ਕਹਾਉਣ ਦਾ ਮਾਣ ਪ੍ਰਾਪਤ ਕੀਤਾ।
ਮੈਂ ਬਹੁਤ ਮਹਿਸੂਸ ਕਰਨਾ ਚਾਹੁੰਦੀ ਹਾਂ, ਦੁੱਖ ਵੀ ਬਹੁਤ ਆ ਤੇ ਮਾਣ ਵੀ ਬੜਾ ਮੈਨੂੰ। 7 ਸਾਲ ਹੋ ਗਿਆ ਉਹਨੂੰ ਗਏ ਤੇ, ਪਰ ਮੈਂ ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਂਦੀ ਹਾਂ ਮੈਂ। ਮੈਂ ਰੋਜ਼ ਰਾਤ ਮੈਂ ਸੌਂਦੀ ਨਹੀਂ ਕਿਤੇ, ਸੁਣਨੀ ਆ ਜਿੱਲੇ ਤੇ ਰਾਤ ਮੇਰੇ ਕੋਲ ਸੁੱਤਾ ਨਹੀਂ ਜਾਂਦਾ। ਮਨਦੀਪ ਹਰ ਵੇਲੇ ਮੈਨੂੰ ਚੇਤੇ ਆਉਂਦਾ, ਜਿੱਲੇ ਆਣਾ, "ਮੋਮ, ਮੋਮ, ਅੱਜ ਮਦਰ ਡੇ ਆ ਅੱਜ।" ਮੈਂ ਕਹਿਣਾ, "ਬੱਚਾ ਰਾਜੀ ਬਾਜੀ ਰਹਿ ਬਾਹਰ, ਮਹਾਰਾਜ ਤੇਰੀਆਂ ਵੱਡੀਆਂ ਉਮਰਾਂ ਕਰੇ।" ਅੱਜ ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ, ਬੱਚਾ, ਅੱਜ ਤੇਰੇ ਲਈ ਆਖਰੀ ਦਿਨ ਹੀ। ਇੱਕ ਵਾਰੀ ਕਿਤੇ 7 ਸਾਲਾਂ ਚ ਆ ਜਾਂਦਾ ਘਰ, ਅੱਜ ਅੱਠਵਾਂ ਸਾਲ ਲੱਗ ਜਾਣਾ ਉਹਨੂੰ। ਤੇ ਇੱਕ ਵਾਰ ਨਹੀਂ ਵਾਪਸ ਆਇਆ ਉਹ। ਅਰੇ ਫੌਜੀ ਪੁੱਤਰਾਂ ਨੂੰ ਕਹਿੰਦੀ ਆ ਵੀ ਦਲੇਰ ਹੋ ਕੇ, ਮਾਵਾਂ ਦੇ ਪੁੱਤਰ ਸ਼ੇਰ ਹੋ ਤੁਸੀਂ। ਮੈਂ ਤਾਂ ਸਵੇਰੇ ਵੀ ਕਹਿਣ ਡਈ ਅੰਕਲ ਤੈਨੂੰ, ਮੈਂ ਕਿਹਾ ਮੈਨੂੰ ਰਫਲ ਦਿਓ ਮਨਦੀਪ ਵਾਲੀ, ਮੈਂ ਜਾਂਦੀ ਪਾਕਿਸਤਾਨ ਨਾਲ ਲੜਨ। ਮੈਂ ਕਿਹਾ ਮੈਂ ਸਭ ਤੋਂ ਅੱਗੇ ਹੋਵਾਂਗੀ, ਆਪਣੇ ਮਨਦੀਪ ਦਾ ਬਦਲਾ ਮੈਂ ਲੈਂਦੀ ਹਾਂ। ਮੈਂ ਕਿਹਾ ਮੇਰੀ ਪੀਸ ਕੋਈ ਨਹੀਂ ਜਾਂਦੀ। ਮੈਂ ਕੀ ਕਰਾਂ, ਮੈਨੂੰ ਪਤਾ ਜਿਤਨਾ ਮੈਂ ਜੀਨੀ ਆ, ਮੈਂ ਇੱਕ ਘੜੀ ਨਹੀਂ ਜੀ ਸਕਦੀ, ਪਰ ਮੈਨੂੰ 7 ਸਾਲ ਹੋਏ ਆ ਜੀਂਦੀ ਨੂੰ, ਰੋਜ਼ ਹੀ ਮਰਨੀ ਆ, ਰੋਜ਼ ਹੀ ਜੀਨੀ ਆ ਮੈਂ।
ਆਂਟੀ, ਕਿੰਨਾ ਕੁ ਮਾਣ ਆ ਉੱਤੇ?
ਮੈਨੂੰ ਬਹੁਤ ਮਾਣ ਸੀ ਉਹਦੇ ਤੇ। ਮੇਰਾ ਸ਼ੇਰ ਪੁੱਤਰ ਹੀ ਉਹ, ਏਡਾ ਦਲੇਰ ਹੀ। ਮੈਂ ਨਾ ਪੁੱਤਰ ਅੱਗੇ ਨਾ ਹੋਇਆ ਕਰ। ਕਹਿੰਦਾ, "ਮੰਮੀ, ਕੁਛ ਨਹੀਂ ਹੁੰਦਾ ਮੈਨੂੰ, ਜਿਹੜੀ ਗੋਲੀ ਤੇ ਮੇਰਾ ਨਾਂ ਲਿਖੇ ਦਾ ਉਹ ਮੇਰੇ ਵੱਜਣੀ ਆ," ਕਹਿੰਦਾ, "ਮੈਨੂੰ ਕੁਛ ਨਹੀਂ ਹੋਣਾ," ਕਹਿੰਦਾ, "ਤੂੰ ਐਵੇਂ ਫਿਕਰ ਕਰਦੀ ਰਹਿੰਦੀ ਘਰ।"
ਮਾਰ ਬਾਰੀ ਕਹਿਣਾ, "ਮਨਦੀਪ, ਕੱਚਾ ਨਾ ਦਾ ਮੀ ਪਾਹੀ ਲਾੜ ਤੇ ਮੀ ਪਾ ਮੀ ਪਗਨ ਤੇਰੀ ਮੈਂ ਵੀ ਪੇ ਅੱਗੇ ਨਹੀਂ ਹੋਏ ਕਰ। ਕਹਿੰਦਾ, "ਮੰਮੀ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ।" ਸੱਤੀ ਸਗਾੜੀ ਤਾਂ ਵੀ ਤੇ ਅੱਗੇ ਉਹ ਆਖਣਾ, ਸਾਹਿਬ ਨੇ ਆਖਿਆ, ਕਹਿੰਦਾ, "ਨਹੀਂ, ਤੂੰ ਕੱਲਾ ਕੱਲਾ ਹੈ, ਤੂੰ ਅੱਗੇ ਨਹੀਂ ਹੋਇਆ ਕਰ।" ਕਹਿੰਦਾ, "ਸਾਹਿਬ ਜੀ, ਜਿਹੜੇ ਮੇਰੀ ਗੋਲੀ ਦਾ ਨਾਂ ਲਿਖੇ ਦਾ, ਉਹ ਮੇਰੇ ਵੱਜਣੀ ਵੱਜਣੀ ਹੈ, ਉਹ ਮੇਰੇ ਹੋਣੀ ਹੋਣੀ ਹੈ।" ਤੇ ਮੈਨੂੰ ਉਹਨੂੰ ਭੇਤ ਨਹੀਂ ਦਿੱਤਾ ਵੀ ਮੈਂ ਮੰਮੀ ਇਹ ਕੀਤੇ ਦਾ ਕਮਾਂਡੋ ਕਰ ਲਈ ਹੈ ਜਾਂ ਇਹ ਕੀਤਾ, ਮੈਨੂੰ ਇੱਕ ਵਾਰੀ ਭੇਤ ਨਹੀਂ ਦਿੱਤਾ ਉਹਨੇ। ਮੈਂ ਘਰ ਹੁਣ ਰੋਜ਼ ਹੀ ਯਾਦ ਕਰ ਕਰਕੇ ਰੋਂਦੀ ਹਾਂ ਵੀ ਮਨਦੀਪ, ਇੱਕ ਵਾਰੀ ਆ ਘਰ, ਇੱਕ ਵਾਰੀ ਆ ਮੇਰੇ ਘਰ, ਇੱਕ ਵਾਰੀ ਮਿਲ ਜਾ, ਘਰ ਸੁੰਨਾ ਤੇਰੇ ਬਾਝੋਂ ਮੇਰਾ, ਮੈਂ ਨਹੀਂ ਜੀ ਸਕਦੀ ਤੇਰੇ ਬਾਝੋਂ। ਬਾਕੀ ਮੈਂ ਫੌਜੀ ਪੁੱਤਰਾਂ ਨੂੰ ਇਹੋ ਕਹਿੰਦੀ ਹਾਂ ਵੀ ਸ਼ੇਰ ਹੋ ਕੇ ਲੜੋ ਪਾਕਿਸਤਾਨ ਨਾਲ। ਮੈਂ ਤਾਂ ਦੇਸ਼ ਤੋਂ ਕੁਰਬਾਨ ਕਰ ਦਿੱਤਾ ਆਪਣਾ ਬੱਚਾ, ਕੱਲਾ ਕੱਲਾ ਮੇਰਾ ਬੇਟਾ ਹੀ ਇੱਕੋ ਹੀ, ਨਾ ਧੀ ਹੈ ਨਾ ਕੋਈ ਪੁੱਤਰ ਹੈ। ਇਹੋ ਕਹਿੰਦੀ ਵੀ ਬੱਚਾ ਆਪਣਾ ਖਿਆਲ ਰੱਖੋ ਤੇ ਸ਼ੇਰ ਹੋ ਕੇ ਅੱਗੇ ਲੜੋ ਇਹਨਾਂ ਨਾਲ, ਪਾਪੀਆਂ ਬੰਦਿਆਂ ਨਾਲ। ਮੈਂ ਤਾਂ ਗੁਆ ਬੈਠੀ ਆਪਣਾ ਬੱਚਾ।
बस, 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 बस।
आज सारा देश मदर डे मना रहा है। हर कोई सोशल मीडिया पे स्टेटस डाल रहा है, एक बेटा माँ के साथ आलिंगनबद्ध होके अपनी खुशी का इजहार कर रहा है। लेकिन आज हम पहुँचे हैं एक ऐसी वीर माँ के घर, जिस वीर माँ ने आज से 7 साल पहले मदर डे के दिन ही अपना पुत्र जो है देश की बलिवेदी पर कुर्बान कर दिया। बात कर रहा हूँ मैं कांस्टेबल मनदीप कुमार की, जो अपने माता पिता के इकलौते बेटे थे, जो आज से 7 साल पहले जम्मू कश्मीर में पाक प्रशिक्षित आतंकियों से लड़ते हुए अपना बलिदान दे गया और मदर डे के दिन ही तिरंगे में लिपटा हुआ वो इस प्रांगण में पहुंचा। और अक्सर बेटे मदर डे के दिन कोई बुके देता है माँ को, कोई फूल देता है, कोई उपहार देता है, लेकिन मनदीप अपनी शहादत का उपहार दे गया अपनी माँ को। तिरंगे में लिपटा हुआ है और लेकिन सैल्यूट है उस माँ को, जिस माँ ने अपने वीर पुत्र की अर्थी को कंधा देकर शमशान तक ले जाकर पाकिस्तान को ये संदेश दिया कि हिंदुस्तान की, पंजाब की माँओं के कंधों में इतनी ताकत है कि वो अपने पुत्रों को शमशान तक कंधा दे सकती हैं। आज सैल्यूट है इस माँ को। आज भी आपने उस माँ की बात सुनी, जिस माँ ने कहा कि मैंने अपना पुत्र तो देश पर वार दिया, लेकिन सरहद पर लड़ने वाले सारे सैनिक जो हैं वो मेरे पुत्र हैं। आशीर्वाद दिया उन बेटाओं को जो सरहदी हमारे सीमा प्रहरी हैं कि बेटा, शेर की तरह लड़ो। और ये भी कहा इस माँ ने कि जो हालात आज पाकिस्तान ने पैदा कर दिए हैं, मुझे भी बंदूक दे दो, मैं सरहद पर जाकर पाकिस्तान से लोहा ले सकती हूँ, दो दो हाथ कर सकती हूँ और अपने वीर पुत्रों के, अपने जो सैनिक शहीद हुए हैं, उनकी शहादत का मैं बदला ले सकती हूँ। बहुत कम ऐसी माएँ हैं जिनके जज्बात ऐसे हैं। सो आज शहीद सैनिक परिवार सुरक्षा परिषद की पूरी टीम ने आज मनदीप के बलिदान को नमन किया है और मदर डे के दिन इस माँ का सम्मान कर इस माँ का आशीर्वाद लिया है। मैं ईश्वर से प्रार्थना करता हूँ कि इस वीर माँ को, इस वीर पिता को हौसला दे, ताकत दे और ये मनदीप की शहादत को एक कमजोरी नहीं, अपनी ताकत बनाए। और मनदीप एक ऐसा योद्धा था जिसकी बलिदान के बाद देश के राष्ट्रपति ने उन्हें पुलिस जो ब्रेवरी मेडल था वो देकर सम्मानित किया। सो ये राष्ट्रपति अवार्डेड परिवार है। सो मैं नमन करता हूँ इस माँ को, इस पिता को, जिन्होंने ऐसा वीर पुत्र देश की बलिवेदी पर कुर्बान कर दिया। धन्यवाद। जय हिंद, जय भारत।